ਸਾਡਾ ਤਾਂ ਜੀ ਇਸ ਮਸਲੇ ਤੇ ਕੋਈ ਉਹ ਪੱਖ ਨਹੀਂ, ਨਾ ਕੋਈ ਅਸੀਂ ਕੁਛ ਮੰਗਿਆ, ਨਾ ਕੁਛ ਜਥੇਬੰਦੀ ਨਾਲ ਇਹਨਾਂ ਨੇ ਕੁਛ ਮੰਗਿਆ।
ਠੀਕ ਹੈ ਜੀ।
ਕੋਈ ਹੋ ਸਕਦਾ ਹੈਗਾ ਬੰਦਾ ਮੰਗਦਾ ਉਹ ਕਲੀਅਰ ਕਰ ਦੇਣ, ਪਰ ਅਸੀਂ ਜਾਂ ਜਥੇਬੰਦੀ ਨੇ ਬਾਕੀ ਵੀ ਜਿਹਤੋਂ ਕੁਛ ਮੰਗਿਆ ਉਹ ਆਪਦਾ ਕਲੀਅਰ ਕਰਨਗੇ ਵੀ ਕਿਹੜੇ ਬੰਦੇ ਨੇ ਮੰਗਿਆ ਹੈ।
ਠੀਕ ਹੈ ਜੀ।
ਸਾਡੇ ਸ਼ੁਭਕਰਨ ਦਾ ਨਾਮ ਵਿੱਚ ਨਾ ਪਾਇਆ ਜਾਵੇ।
ਠੀਕ ਹੈ ਜੀ।
ਅਸੀਂ ਕੋਈ ਸੀ, ਅਸੀਂ ਪਹਿਲਾਂ ਹੀ ਦੁਖੀ ਆਂਗੇ। ਕੋਈ ਬੰਦਾ ਤਾਂ ਸਮਾਨ ਲੈਣ ਜਾਊਗੀ, ਉਹ ਪਰਚੀ ਵੀ ਲਿਆ ਕੇ ਦੇਊਗਾ।
ਹਾਂਜੀ, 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 ਹਾਂ।
ਉਹ ਪਰਚੀ ਹੈ, ਘਰ ਦਾ ਸਮਾਨ ਹੈ, ਕੋਈ ਉਹਦੇ 'ਚ ਜਥੇਬੰਦੀ ਦਾ ਨੇ ਪੈਸਾ ਨਹੀਂ ਮੰਗਿਆ, ਕੋਈ ਜਥੇਬੰਦੀ ਨੇ ਮੈਨੂੰ ਪਰਚੀ ਨਹੀਂ ਦਿੱਤੀ। ਉਹ ਸਾਡਾ ਆਪਦਾ ਘਰੇਲੂ ਸਮਾਨ ਦੀ ਪਰਚੀ ਆ, ਉਹ ਮੈਂ ਹੀ ਦੇਣੇ ਆ, ਅਸੀਂ ਨਹੀਂ ਦੇਵਾਂਗੇ।
ਅਸੀਂ ਪ੍ਰਬੰਧ ਕਰਨ ਵਾਸਤੇ ਮੁੰਡਿਆਂ ਦੀ ਡਿਊਟੀ ਲਾਈ ਸੀ ਵੀ ਜਿਹੜਾ ਵੀ ਸਮਾਨ ਜਿੱਥੋਂ ਵੀ ਕਿਤੋਂ ਮਿਲਦਾ ਹੈ ਜਾਂ ਹੋਰ ਹੈ, ਟੈਂਟ ਲਾਉਣੇ ਹੈ ਜਾਂ ਲੰਗਰ ਵਾਸਤੇ ਰਸਤੇ ਚਾਹ ਪਾਣੀ ਵਾਸਤੇ ਮੰਗਵਾਉਣਾ, ਉਹ ਸਾਰੇ ਮੁੰਡਿਆਂ ਦੀਆਂ ਡਿਊਟੀਆਂ ਲਾਤੀਆਂ ਸੀ ਵੀ ਜਿੱਥੋਂ ਤੁਸੀਂ ਲੈ ਕੇ ਆਉਂਗੇ ਅਤੇ ਉਹ ਸਾਨੂੰ ਦੱਸ ਦਿਓ, ਉਵੇਂ ਉਵੇਂ ਅਸੀਂ ਉਹ ਭੁਗਤਾਨ ਕਰਵਾ ਦਿਆਂਗੇ। ਪਰਿਵਾਰ ਵੱਲੋਂ ਕਿਸੇ ਦਾ ਕੋਈ ਪੈਸਾ ਰੱਖਿਆ ਨਹੀਂ ਜਾਊਗਾ, ਹੋਰ ਨਹੀਂ ਜਾਊਗਾ।
ਮੇਰਾ ਨਾਮ ਬਲਜੀਤ ਸਿੰਘ।
ਕੀ ਲੱਗਦਾ ਸ਼ੁਭਕਰਨ ਦੇ ਤੁਸੀਂ?
ਚਾਚਾ ਜੀ।
ਕੀ ਕਹਿਣਾ ਚਾਹੁੰਦੇ, ਜਿਹੜਾ ਮਾਮਲਾ ਲਗਾਤਾਰ ਭਖਿਆ ਹੋਇਆ ਹੈਗਾ, ਪੈਸੇ ਦੇ ਮਾਮਲੇ ਵਿਵਾਦ ਚੱਲ ਰਿਹਾ, ਕੀ ਹੈਗਾ?
ਜਿਹੜੀ ਆਡੀਓ ਵਾਇਰਲ ਹੋਈ ਸੀ ਜੀ, ਉਹ ਜਿਹੜੀ ਇਕੱਠੀ ਹੋਈ ਸੀਗੀ ਭੋਗ ਤੇ, ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਉਹ ਮਸਲੇ ਤੇ ਤੁਹਾਡੇ ਵੱਲੋਂ ਆਪਣਾ ਜਿਹੜਾ ਪੱਖ ਰੱਖਿਆ ਜਾਣਾ?
ਸਾਡਾ ਤਾਂ ਜੀ ਇਸ ਮਸਲੇ ਤੇ ਕੋਈ ਉਹ ਪੱਖ ਨਹੀਂ, ਨਾ ਕੋਈ ਅਸੀਂ ਕੁਛ ਮੰਗਿਆ, ਨਾ ਕੁਛ ਜਥੇਬੰਦੀ ਨਾਲ ਇਹਨਾਂ ਨੇ ਕੁਛ ਮੰਗਿਆ।
ਠੀਕ ਹੈ ਜੀ।
ਕੋਈ ਹੋ ਸਕਦਾ ਹੈਗਾ ਬੰਦਾ ਮੰਗਦਾ ਉਹ ਕਲੀਅਰ ਕਰ ਦੇਣ, ਪਰ ਅਸੀਂ ਜਾਂ ਜਥੇਬੰਦੀ ਨੇ ਬੰਦਿਆਂ ਨੇ ਕੋਈ ਕਿਸੇ ਤੋਂ ਕੁਛ ਮੰਗਿਆ ਨਹੀਂ।
ਹੂੰ। ਅੱਛਾ।
ਬਾਕੀ ਵੀ ਜਿਹਤੋਂ ਕੁਛ ਮੰਗਿਆ ਉਹ ਆਪਦਾ ਕਲੀਅਰ ਕਰਨਗੇ ਵੀ ਕਿਹੜੇ ਬੰਦੇ ਨੇ ਮੰਗਿਆ ਹੈ।
ਹੂੰ। ਠੀਕ ਹੈ ਜੀ।
ਸਾਡੇ ਸ਼ੁਭਕਰਨ ਦਾ ਨਾਮ ਵਿੱਚ ਨਾ ਪਾਇਆ ਜਾਵੇ।
ਠੀਕ ਹੈ ਜੀ।
ਅਸੀਂ ਕੋਈ ਸੀ, ਅਸੀਂ ਪਹਿਲਾਂ ਹੀ ਦੁਖੀ ਆਂਗੇ, ਵੀ ਸਾਨੂੰ ਇਹ ਗੱਲ 'ਚ ਨਾ ਉਲਝਾਇਆ ਜਾਵੇ।
ਬਿਲਕੁਲ, ਬਿਲਕੁਲ, ਬਿਲਕੁਲ। ਠੀਕ ਹੈ। ਇੱਕ ਦਿੱਤੀ ਗਈ ਹੈ ਜਾਂ ਉਹ?
ਉਹ ਕੋਈ ਪਰਚੀ ਨਹੀਂ ਪਹੁੰਚਦੀ ਕਰੀ। ਉਹ ਜਿਹੜਾ ਮੇਰੇ ਘਰ ਦਾ ਸਮਾਨ ਆਇਆ, ਮੇਰੇ ਹੀ ਸਮਾਨ ਹੈ, ਮੈਂ ਹੀ ਪੈਸੇ ਦੇਣੇ ਆ।
ਠੀਕ।
ਉਹ ਜਿਹੜਾ ਮੇਰਾ ਘਰ ਦਾ ਸਮਾਨ ਆ, ਉਹੀ ਪਰਚੀ ਹੈ।
ਠੀਕ ਹੈ ਜੀ, ਠੀਕ ਹੈ।
ਐਂ ਹੁੰਦਾ ਵੀ ਕੋਈ ਵੀ ਬੰਦਾ ਮੂਹਰੇ ਤੋਰ ਦੇਣਾ ਲੈਣ, ਮੈਂ ਤਾਂ ਜਾ ਨਹੀਂ ਸੀ ਸਕਦਾ।
ਬਿਲਕੁਲ, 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 ਬਿਲਕੁਲ।
ਕੋਈ ਬੰਦਾ ਤਾਂ ਸਮਾਨ ਲੈਣ ਜਾਊਗੀ, ਉਹ ਪਰਚੀ ਵੀ ਲਿਆ ਕੇ ਦੇਊਗਾ।
ਹਾਂਜੀ, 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 ਹਾਂ।
ਉਹ ਪਰਚੀ ਹੈ, ਘਰ ਦਾ ਸਮਾਨ ਹੈ, ਕੋਈ ਉਹਦੇ 'ਚ ਜਥੇਬੰਦੀ ਦਾ ਨੇ ਪੈਸਾ ਨਹੀਂ ਮੰਗਿਆ, ਕੋਈ ਜਥੇਬੰਦੀ ਨੇ ਮੈਨੂੰ ਪਰਚੀ ਨਹੀਂ ਦਿੱਤੀ।
ਠੀਕ ਹੈ। ਹੂੰ।
ਉਹ ਸਾਡਾ ਆਪਦਾ ਘਰੇਲੂ ਸਮਾਨ ਦੀ ਪਰਚੀ ਆ, ਉਹ ਮੈਂ ਹੀ ਦੇਣੇ ਆ, ਅਸੀਂ ਨਹੀਂ ਦੇਵਾਂਗੇ।
ਲਗਾ
ਅਸੀਂ ਤਾਂ ਐਂ ਕਹਿੰਦੇ ਵੀ ਆਪਦਾ ਬਹਿ ਕੇ ਇਹ ਨਿਸ਼ਟਣ, ਕਿਉਂ ਐਡੀ ਦੂਰ ਤੱਕ ਮੀਡੀਆ 'ਤੇ ਗੱਲਾਂ ਪਹੁੰਚਾਉਂਦੇ ਆ, ਕਿਉਂ ਐਵੇਂ ਬਦਨਾਮ ਕਰਦੇ ਆ? ਸ਼ੁਭਕਰਨ ਵੀ ਬਦਨਾਮ ਹੁੰਦਾ, ਅਸੀਂ ਵੀ ਬਦਨਾਮ ਹੁੰਦੇ ਹਾਂ, ਆਲ ਵਰਲਡ ਤਾਂ ਹੀ ਹੈ।
ਬਿਲਕੁਲ, ਬਿਲਕੁਲ। ਹੂੰ।
ਅਸੀਂ ਤਾਂ ਕਹਿੰਦੇ ਵੀ ਬਹਿ ਕੇ ਆਪਦਾ ਕੋਈ ਇਹ ਅੰਦਰ ਗਤੀ ਆਪਦਾ ਕੋਈ ਫੈਸਲਾ ਕਰਨ, ਵੀ ਜੇ ਕਿਸੇ 'ਚ ਕਸੂਰ ਆ, ਕਸੂਰ ਕੱਢਿਆ ਜਾਵੇ। ਆਪਾਂ ਕਹਿੰਦੇ ਵੀ ਠੀਕ ਹੈ, ਵੀ ਐਵੇਂ ਬਦਨਾਮ ਨਾ ਕੀਤਾ ਜਾਵੇ ਕਿਸੇ ਨੂੰ।
ਠੀਕ ਹੈ। ਪ੍ਰਬੰਧਕ ਕਮੇਟੀ ਨੇ ਗੱਲ ਕਹੀ ਹੈ ਵੀ ਸਾਡੇ ਪਿੰਡ ਦਾ ਮਸਲਾ ਸੀਗਾ, ਅਸੀਂ ਬੈਠ ਕੇ ਨਿਬੇੜ ਲਿਆ, ਉਹਨਾਂ ਨੇ ਮਾਫੀ ਮੰਗ ਲਈ ਹੈ ਜੋ ਮਸਲਾ ਉੱਠਿਆ ਸੀ।
ਠੀਕ ਹੈ ਜੀ, ਸਾਨੂੰ ਨਹੀਂ ਇਹਦੇ ਬਾਰੇ ਪਤਾ।
ਹੂੰ।
ਜਿਹੜਾ ਇਹ ਮਸਲਾ ਵਾਇਰਲ ਕੀਤਾ ਜਾ ਰਿਹਾ ਜਾਂ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਸ਼ੁਭਕਰਨ ਸ਼ਹੀਦ ਸ਼ੁਭਕਰਨ ਸਿੰਘ ਜੀ ਦੇ ਨਿਮਿਤ ਜਿਹੜਾ ਭੋਗ ਪਿਆ ਸੀ, ਉਹ 'ਤੇ ਜਿਹੜੀ ਮਾਇਆ ਇਕੱਤਰ ਹੋਈ ਸੀ, ਉਸ ਦੇ ਵਿਵਾਦ ਸੰਬੰਧੀ ਅਸੀਂ ਇਹ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਵੀ ਉਸ ਮਾਇਆ ਦੇ ਸੰਬੰਧੀ ਨਾ ਤਾਂ ਕਿਸੇ ਤਰ੍ਹਾਂ ਦੀ ਪਰਿਵਾਰ ਨੇ ਕੋਈ ਗੱਲ ਕੀਤੀ ਹੈ ਅਤੇ ਨਾ ਹੀ ਉਹਦੇ 'ਚੋਂ ਕਿਸੇ ਜਥੇਬੰਦੀ ਨੇ ਜਾਂ ਹੋਰ ਨੇ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਹੈ ਵੀ ਇਹ ਮਾਇਆ ਉਹਨੂੰ ਮਿਲਣੀ ਚਾਹੀਦੀ ਹੈ ਜਾਂ ਉਹਨੂੰ ਮਿਲਣੀ ਚਾਹੀਦੀ ਹੈ। ਇਹ ਗੁਰਦੁਆਰਾ ਸਾਹਿਬ ਦਾ ਆਪਣਾ ਮੈਟਰ ਹੈਗਾ, ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਨੇ ਉਹ ਕੀਤੀ ਹੈ, ਇਹਦੇ 'ਚ ਕੋਈ ਕਿਸੇ ਦਾ ਕਿੰਤੂ ਪਰੰਤੂ ਹੈ ਨਹੀਂ। ਅਤੇ ਜਿੱਥੋਂ ਤੱਕ ਪਰਚੀ ਦਾ ਸਪਸ਼ਟ ਹੈ, ਜਿਹੜੀ ਪਰਚੀ ਦੀ ਗੱਲ ਕੀਤੀ ਜਾ ਰਹੀ ਹੈ, ਜਦੋਂ ਤੋਂ ਸ਼ੁਭਕਰਨ ਸਿੰਘ ਦੀ ਖਬਰ ਆ ਗਈ ਸ਼ਹੀਦ ਹੋਣ ਦੀ, ਉਦੋਂ ਤੋਂ ਇੱਥੇ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਅਤੇ ਅਸੀਂ ਪ੍ਰਬੰਧ ਕਰਨ ਵਾਸਤੇ ਮੁੰਡਿਆਂ ਦੀ ਡਿਊਟੀ ਲਾਈ ਸੀ ਵੀ ਜਿਹੜਾ ਵੀ ਸਮਾਨ ਜਿੱਥੋਂ ਵੀ ਕਿਤੋਂ ਮਿਲਦਾ ਹੈ ਜਾਂ ਹੋਰ ਹੈ, ਟੈਂਟ ਲਾਉਣੇ ਹੈ ਜਾਂ ਲੰਗਰ ਵਾਸਤੇ ਰਸਤੇ ਚਾਹ ਪਾਣੀ ਵਾਸਤੇ ਮੰਗਵਾਉਣਾ, ਉਹ ਸਾਰੇ ਮੁੰਡਿਆਂ ਦੀਆਂ ਡਿਊਟੀਆਂ ਲਾਤੀਆਂ ਸੀ ਵੀ ਜਿੱਥੋਂ ਤੁਸੀਂ ਲੈ ਕੇ ਆਉਂਗੇ ਅਤੇ ਉਹ ਸਾਨੂੰ ਦੱਸ ਦਿਓ, ਉਵੇਂ ਉਵੇਂ ਅਸੀਂ ਉਹ ਭੁਗਤਾਨ ਕਰਵਾ ਦਿਆਂਗੇ। ਪਰਿਵਾਰ ਵੱਲੋਂ ਕਿਸੇ ਦਾ ਕੋਈ ਪੈਸਾ ਰੱਖਿਆ ਨਹੀਂ ਜਾਊਗਾ, ਹੋਰ ਨਹੀਂ ਜਾਊਗਾ। ਇਸ ਵਾਸਤੇ ਉਹ ਸਾਡੇ ਆਪਦਾ ਘਰ ਦਾ ਹਿਸਾਬ ਕਿਤਾਬ ਹੈ।
ਜਿਸ ਤਰ੍ਹਾਂ ਇਹ ਵਿਵਾਦ ਨੂੰ ਹਵਾ ਦਿੱਤੀ ਜਾ ਰਹੀ ਹੈ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਇਸ ਵਾਦ ਵਿਵਾਦ ਨੂੰ ਕੋਈ ਤਵੱਜੋ ਨਾ ਦਿੱਤੀ ਜਾਵੇ। ਇਹ ਸਿਰਫ ਸ਼ੁਭਕਰਨ ਸਿੰਘ ਨੂੰ ਅਤੇ ਨਗਰ ਨੂੰ ਡਿਮੋਰਲਾਈਜ਼ ਕਰਨ ਅਤੇ ਬਦਨਾਮ ਕਰਨ ਵਾਸਤੇ ਚਾਲਾਂ ਕੀਤੀਆਂ ਜਾ ਰਹੀਆਂ। ਅਸੀਂ ਅਪੀਲ ਕਰਦੇ ਹਾਂ ਸੰਗਤ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਪਰਿਵਾਰ ਵੱਲੋਂ ਕੋਈ ਮੈਟਰ ਨਹੀਂ, ਨਾ ਹੀ ਕੋਈ ਜਥੇਬੰਦੀ ਵੱਲੋਂ ਕੋਈ ਮੈਟਰ ਹੈ। ਪਰਿਵਾਰ ਦੇ ਨਾਲ ਜਥੇਬੰਦੀ ਨੇ ਪੂਰਨ ਸਹਿਯੋਗ ਕੀਤਾ ਅਤੇ ਅੱਜ ਵੀ ਜਥੇਬੰਦੀ ਉਹ ਪਰਿਵਾਰ ਦੇ ਨਾਲ ਖੜ੍ਹੀ ਹੈ ਅਤੇ ਪਰਿਵਾਰ ਜਥੇਬੰਦੀ ਦੇ ਨਾਲ ਖੜ੍ਹਾ। ਮੈਂ ਸੰਗਤਾਂ ਨੂੰ ਅਪੀਲ ਕਰਦਾ ਵੀ ਇਸ ਤਰ੍ਹਾਂ ਦੀ ਕੋਈ ਵਾਦ ਵਿਵਾਦ ਵਾਲੀ ਗੱਲ ਨਾ ਕੀਤੀ ਜਾਵੇ ਅਤੇ ਸ਼ੁਭਕਰਨ ਦੀ ਸ਼ਹੀਦੀ ਨੂੰ ਮਤਲਬ ਢਾਹ ਨਾ ਲਾਈ ਜਾਵੇ। ਮੈਂ ਇਹੀ ਸੰਗਤਾਂ ਨੂੰ ਅਪੀਲ ਕਰਦਾ ਕਿ ਜੇ ਵੀ ਕੋਈ ਵਾਇਰਲ ਹੁੰਦੀ ਹੈ, ਉਹਦੇ ਵੱਲ ਕੋਈ ਤਵੱਜੋ ਨਾ ਦਿੱਤੀ ਜਾਵੇ, ਉਸ ਗੱਲ ਦੀ ਕੋਈ ਅਹਿਮੀਅਤ ਨਹੀਂ। ਇਹ ਸਿਰਫ ਸ਼ੁਭਕਰਨ ਦਾ ਕੱਦ ਛੋਟਾ ਕਰਨ ਵਾਸਤੇ ਗੱਲਾਂ ਕੀਤੀਆਂ ਜਾ ਰਹੀਆਂ।